ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ ਸਵਾ ਗਿਆਰਾਂ ਦਾ। ਕੰਮ ਕੁੰਮ ਮੈਂ ਸਾਰੇ ਫਿਨਿਸ਼ ਕਰ ਲਏ, ਬਸ ਕੱਪੜੇ ਧੋਤੇ ਪਏ ਨੇ ਬਾਹਰ, ਜਿਵੇਂ ਜਿਵੇਂ ਸੁੱਕੀ ਜਾਂਦੇ ਨੇ ਉਤਾਰੀ ਜਾਣੀ ਆ ਨਾ। ਪੰਦਰਾਂ ਵੀਹ ਮਿੰਟ ਬਾਅਦ ਫਿਰ ਗੇੜਾ ਲਾ ਜਾਂਦੀ ਹਾਂ, ਪੰਦਰਾਂ ਵੀਹ ਮਿੰਟ ਬਾਅਦ ਫਿਰ ਗੇੜਾ ਲਾ ਜਾਂਦੀ ਹਾਂ। ਵੈਸੇ ਤਾਂ ਥੋੜ੍ਹੇ ਹੀ ਰਹਿ ਗਏ ਕੱਪੜੇ ਬਾਹਰ, ਹੁਣ ਉਹ ਥੋੜ੍ਹੇ ਗਿੱਲੇ ਸੀਗੇ, ਸਾਰੇ ਕੱਪੜੇ ਅੰਦਰ ਲਿਆ ਕੇ ਰੱਖ ਲੂੰ, ਤੈਅ ਕਰ ਲੂੰਗੀ। ਨਹਾ ਧੋ ਕੇ ਹੋ ਗਏ ਫ੍ਰੀ। ਵਲੌਗ ਤਾਂ ਮੇਰਾ ਸਵੇਰ ਤੋਂ ਸ਼ੁਰੂ ਮੈਂ ਕਰੀ ਜਾਂਦੀ ਸੀ ਰਿਕਾਰਡ, ਮੈਂ ਕਿਹਾ ਚਲੋ ਇੱਕ ਵਾਰ ਤੁਹਾਡੇ ਨਾਲ ਗੱਲ ਕਰ ਲਈਏ। ਅਤੇ ਅੱਜ ਤਰੀਕ ਹੈਗੀ ਆ ਅੱਠ ਮਾਰਚ, ਏਟਥ ਮਾਰਚ ਵੀਮੈਨਸ ਡੇ ਆ। ਸੋ ਵੀਮੈਨਸ ਡੇ ਦੀਆਂ ਮੇਰੇ ਸਾਰੀਆਂ ਭੈਣਾਂ ਨੂੰ, ਮੇਰੇ ਸਾਰੀਆਂ ਸਹੇਲੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਜਦੋਂ ਕੰਮ ਵਾਲੀ ਆਈ ਹੈਲਪਰ ਸਾਡੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਪਰਮ ਅੱਜ ਉਹ ਆ ਵੀਮੈਨਸ ਡੇ। ਕਹਿੰਦੀ ਕੀ? ਮੈਂ ਕਿਹਾ ਔਰਤਾਂ ਦਾ ਦਿਨ ਅੱਜ, ਨਾਰੀ ਦਿਵਸ ਹੈ। ਕਹਿੰਦੀ ਆਪਾਂ ਨੂੰ ਕੋਈ ਇਨਾਮ ਮਿਲੂਗਾ? ਮੈਨੂੰ ਕਹਿੰਦੇ ਆਪਾਂ ਨੂੰ ਕੋਈ ਇਨਾਮ ਮਿਲੂਗਾ? ਮੈਂ ਇਨਾਮ ਤਾਂ ਆਪਾਂ ਨੂੰ ਕੀ ਮਿਲੂਗਾ, ਹੁਣ ਤੱਕ ਨਹੀਂ ਮਿਲਿਆ, ਹੁਣ ਤੱਕ ਕੀ ਮਿਲਣਾ, ਇਨਾਮ ਦੀ ਉਮੀਦ ਤਾਂ ਛੱਡ। ਵੈਸੇ ਅੱਜ ਤੈਨੂੰ ਦੱਸ ਰਹੀ ਮੈਂ, ਅੱਜ ਨਾਰੀ ਦਿਵਸ ਆ, ਨਾਰੀਆਂ ਦਾ ਦਿਨ ਆ। ਕਹਿੰਦੀ ਫਿਰ ਆਪਾਂ ਕੀ ਕਰਨਾ ਅੱਜ? ਮੈਂ ਕਿਹਾ ਕਰਨਾ ਕੀ, ਕੁਛ ਨਹੀਂ, ਉਹੀ ਕੰਮ ਨੇ ਆਪਣੇ ਤਾਂ ਨਾ। ਦੇਖੋ ਚਾਹੇ ਵੀਮੈਨਸ ਡੇ ਹੈ, ਚਾਹੇ ਮਦਰਸ ਡੇ ਹੈ, ਚਾਹੇ ਕੋਈ ਵੀ ਡੇ ਹੈ, ਆਪਣੇ ਉਹੀ ਰੂਟੀਨ ਹੁੰਦਾ, ਆਪਣਾ ਉਹੀ ਕੰਮ ਹੁੰਦਾ। ਆਪਾਂ ਚਾਹ ਕੇ ਵੀ ਆਪਦੇ ਆਪ ਨੂੰ ਬਦਲ ਨਹੀਂ ਸਕਦੇ। ਇੱਕ ਆਪਣਾ ਲੇਡੀਜ਼ ਦੀ ਇਹ ਨੇਚਰ ਆ, ਆਪਾਂ ਖੁਦ ਨਹੀਂ ਬਦਲਣਾ ਚਾਹੁੰਦੇ ਹੈਗੇ। ਆਪਾਂ ਖੁਦ ਕਹਿੰਦੇ ਹਾਂ ਵੀ ਇਹ ਰੂਟੀਨ ਆ, ਮੇਰੇ ਤਾਂ ਕੰਮ ਪਏ ਨੇ ਜੀ, ਮੇਰੇ ਕੰਮ ਰਹਿ ਜਾਣਗੇ, ਹੈ ਨਾ। ਆਪਾਂ ਖੁਦ ਵੀ ਨਹੀਂ ਕਰਦੇ। ਆਪਾਂ ਨੂੰ ਐਂ ਹੁੰਦਾ ਵੀ ਕੋਈ ਆ ਕੇ ਆਪਣੇ ਵਾਸਤੇ ਕਰੇ। ਆਪਣੀ ਨੇਚਰ ਇਹੋ ਜਿਹੀ ਆ, ਪਤਾ ਨਹੀਂ ਕੀ ਗੱਲ, ਵੀ ਕੋਈ ਆਪਾਂ ਨੂੰ ਆਏ ਆ ਕੇ ਕਹੇ ਵੀ ਚਲੋ ਬਾਹਰ ਘੁੰਮ ਕੇ ਆਈਏ, ਚਲੋ ਬਾਹਰ ਕੁਛ ਖਾ ਕੇ ਆਈਏ। ਵੀ ਜਿਹੜਾ ਆਪਣੇ ਹੱਥ ਵਿੱਚ ਅੱਜ ਆਪਾਂ ਉਹ ਵੀ ਨਹੀਂ ਕਰ ਸਕਦੇ। ਜਿਵੇਂ ਘਰੇ ਅੱਜ ਆਪਾਂ ਕੰਮ ਥੋੜ੍ਹਾ ਬਹੁਤਾ ਘਟਾ ਸਕਦੇ ਸੀਗੇ ਵੀ ਚਲੋ ਆਪਾਂ ਅੱਜ ਇੰਜੋਏ ਕਰਦੇ, ਪਰ ਆਪਾਂ ਕਹਿੰਦੇ ਨਹੀਂ, ਮੇਰਾ ਤਾਂ ਇਹ ਰੂਟੀਨ ਆ, ਮੇਰੇ ਤੇ ਕੰਮ ਨੇ। ਸਭ ਦਾ ਇਹੀ ਹਾਲ, ਮੇਰਾ ਵੀ ਇਹੀ ਹਾਲ ਹੈ ਵੀ ਆਪਾਂ ਕਹਿੰਦੇ ਨਹੀਂ ਮੇਰੇ ਤਾਂ ਕੰਮ ਰੁਕ ਜਾਣਗੇ। ਜਿਹੜੇ ਕੰਮ ਨੇ ਜਦ ਤੱਕ ਉਹ ਫਿਨਿਸ਼ ਨਾ ਕਰੀਏ ਸਬਰ ਨਹੀਂ ਆਉਂਦਾ, ਉਦੋਂ ਤੱਕ ਬੈਠ ਨਹੀਂ ਹੁੰਦਾ ਜਦ ਤੱਕ ਸਾਰੇ ਕੰਮ ਨਾ ਕਰੀਏ। ਸੋ ਅੱਜ ਮੇਰੀ ਵੀ ਸਵੇਰ ਤੋਂ ਬਹੁਤ ਬਹੁਤ ਬਿਜ਼ੀ ਰੂਟੀਨ ਸੀ, ਲੱਤਾਂ ਹੁਣ ਇੰਨੀਆਂ ਦੁਖ ਰਹੀਆਂ। ਕੁਛ ਮੈਂ ਥੋੜ੍ਹਾ ਸਵੇਰੇ ਜਲਦੀ ਉੱਠੀ ਸੀ, ਅਤੇ ਜਿੰਨੀ ਮਰਜ਼ੀ ਜਲਦੀ ਉੱਠ ਜਾਓ, ਕੰਮ ਤੁਹਾਡੇ ਉਨੇ ਵਜੇ ਹੀ ਕੰਪਲੀਟ ਹੋਣੇ ਜਿੰਨੇ ਵਜੇ ਤੁਹਾਡਾ ਟਾਈਮ ਹੈ। ਜਿੰਨੇ ਵਜੇ ਮਰਜ਼ੀ ਸਵੇਰੇ ਜਲਦੀ ਉੱਠ ਕੇ ਕੰਮ ਕਰ ਲਓ, ਪਰ ਕੰਮ ਆਪਦੇ ਟਾਈਮ 'ਤੇ ਖਤਮ ਹੋਣਗੇ। ਲੱਤਾਂ ਹੁਣ ਇੰਨੀਆਂ ਦੁਖ ਰਹੀਆਂ ਨੇ, ਇੱਕ ਮਿੰਟ ਵੀ ਨਹੀਂ ਮੈਨੂੰ ਖੜ੍ਹਨਾ ਮਿਲਿਆ। ਅਤੇ ਹੁਣ ਮੈਂ ਕਰਦੀ ਹਾਂ ਰੈਸਟ, ਅਤੇ ਤੁਸੀਂ ਇੰਨੀ ਅਗਲੀ ਵੀਡੀਓ ਦੇਖ ਲਓ ਵੀ ਸਵੇਰ ਦਾ ਮੈਂ ਕੀ ਸ਼ੂਟ ਕਰਿਆ। ਇੱਧਰ ਹੋ ਰਿਹਾ ਦੁੱਧ ਬੋਇਲ, ਅਤੇ ਇਹਦੇ ਵਿੱਚ ਮੈਂ ਰੱਖਿਆ ਕੇਕ ਬਣਨਾ। ਕੇਕ ਨੂੰ ਲਗਭਗ ਇੱਕ ਘੰਟਾ ਹੋਣ ਵਾਲਾ ਰੱਖੇ ਨੂੰ। ਆਹ ਦੇਖੋ, ਜ਼ਰੂਰੀ ਨਹੀਂ ਹੈਗਾ ਵੀ ਸੇਮ ਟਾਈਮ 'ਚ ਹੀ ਬਣਦਾ। ਅੱਜ ਘੰਟੇ ਵਾਂਗੂ ਲੱਗ ਗਿਆ ਕੇਕ ਨੂੰ, ਕਿਉਂਕਿ ਮਟੀਰੀਅਲ ਜ਼ਿਆਦਾ ਸੀ, ਗੈਸ ਮੈਂ ਬਹੁਤ ਸਲੋ ਰੱਖਿਆ। ਬਾਕੀ ਹੀਟ ਦਾ ਫਰਕ ਪੈ ਜਾਂਦਾ ਅਵਨ ਦਾ ਅਤੇ ਗੈਸ 'ਤੇ। ਆਟਾ ਗੁੰਨਿਆ ਪਿਆ, ਪਰੌਂਠਾ ਬਣਾਉ ਦਵਿੰਦਰ ਨੂੰ। ਇੱਧਰ ਬਣੀ ਪਈ ਹੈ ਭੁਰਜੀ ਪਨੀਰ ਦੀ। ਮੈਂ ਕੈਸਰੋਲ 'ਚ ਪਾਤੀ ਸੀ, ਮੈਂ ਕਿਹਾ ਗਰਮ ਰਹੂ, ਦੁਬਾਰੇ ਦੁਬਾਰੇ ਗਰਮ ਨਹੀਂ ਕਰਨੀ ਪਊਗੀ। ਭੁਰਜੀ ਬਣੀ ਪਈ ਹੈ। ਐਂਡ ਐਂਡ ਇੱਧਰ ਆ ਭਾਂਡੇ ਮੈਂ ਸਾਫ਼ ਕਰਤੇ, ਕੱਪੜਾ ਮਾਰਤਾ, ਪਰ ਮੈਂ ਅੰਦਰ ਟਿਕਾਉਣੀ ਇੱਕ ਵਾਰ ਸੁਕਾ ਤੇ ਜਿੰਨੀ ਕੁ ਮੈਂ ਧੋਤੇ ਸੀ। ਹਾਲੇ ਦੁੱਧ ਆਇਆ ਸੀ, ਦੁੱਧ ਵਾਲੀ ਕੇਨੀ, ਪੈਨ ਚਾਲ ਇਹ ਵਾਸ਼ ਕਰਨ ਵਾਲੇ ਪਏ ਨੇ, ਕਰਦੀ ਹਾਂ।
ਚਲੋ ਜੀ, ਕਰੀਏ ਕੰਮ। ਕਿਚਨ ਦੇ ਨਾਲ ਨਾਲ ਸਮੇਟੀਆਂ। ਮੈਨੂੰ ਐਂ ਸ਼ੈਲਫ ਖਾਲੀ ਰਵੇ, ਮੈਨੂੰ ਕੰਮ ਕਰਨਾ ਈਜ਼ੀ ਰਵੇ, ਭਰੀ ਭਰੀ ਨਾ ਰਵੇ, ਫਿਰ ਮੈਨੂੰ ਬਹੁਤ ਖਿਝ ਆਉਂਦੀ ਸ਼ੈਲਫ ਭਰੀ ਭਰੀ ਹੋਵੇ ਜੀ, ਮੇਰੇ ਤੋਂ ਕੰਮ ਨਹੀਂ ਹੁੰਦਾ ਫਿਰ। ਇੱਧਰ ਮੈਂ ਬ੍ਰੇਕਫਾਸਟ ਵਿੱਚ ਬਣਾ ਰਹੀ ਹਾਂ ਓਟ ਮੀਲ। ਓਟ ਮੀਲ ਬਣਾਉਣ ਲਈ ਮੈਨੂੰ ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਕਿ ਤੁਸੀਂ ਕਿਵੇਂ ਬਣਾਉਂਦੇ ਹੋ। ਪਹਿਲਾਂ ਸੌਰੀ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ, ਦੁੱਧ ਮੈਂ ਬੋਇਲ ਕਰ ਲਿਆ। ਜਦੋਂ ਦੁੱਧ ਨੂੰ ਉਬਾਲ ਆ ਗਿਆ, ਫਿਰ ਮੈਂ ਓਟਸ ਪਾਤੇ, ਜਿੰਨੇ ਵੀ ਆਪਾਂ ਆਪਣੀ ਕੁਆਂਟੀਟੀ ਫਿਕਸ ਕਰੀ ਹੁੰਦੀ ਓਟਸ ਦੀ, ਓਟਸ ਪਾਤੇ। ਹੁਣ ਇੱਕ ਮਿੰਟ ਲਈ ਓਟਸ ਨੂੰ ਇਹਦੇ ਵਿੱਚ ਬੋਇਲ ਕਰ ਲੂੰਗਾ। ਦੇਖੋ, ਹਲਕਾ ਹਲਕਾ ਬੋਇਲ ਹੋ ਰਿਹਾ ਨਾ ਸਿਮ ਗੈਸ 'ਤੇ। ਇੱਕ ਮਿੰਟ ਲਈ ਜਾਂ ਇੱਕ ਮਿੰਟ ਤੋਂ ਥੋੜ੍ਹਾ ਜਿਹਾ ਘੱਟ ਤੁਸੀਂ ਇੱਕ ਦੋ ਉਬਾਲੇ ਦਵਾ ਲਓ ਵਿਦ ਓਟਸ। ਉਸ ਤੋਂ ਬਾਅਦ ਢੱਕ ਕੇ ਰੱਖ ਦਿਓ ਇਹਨੂੰ, ਵੀਹ ਮਿੰਟ ਲਈ ਰੱਖ ਦਿਓ, ਅੱਧੇ ਘੰਟੇ ਲਈ ਰੱਖ ਦਿਓ। ਇੰਨੇ ਤੁਸੀਂ ਆਪਦਾ ਕੰਮ ਕਰ ਲਓ। ਤੇ ਅੱਧੇ ਘੰਟੇ 'ਚ ਬਿਲਕੁਲ ਸੌਫਟ ਹੋ ਜਾਣਗੇ ਦੁੱਧ ਵਿੱਚ ਪਏ। ਉਸ ਤੋਂ ਬਾਅਦ ਉੱਪਰ ਤੁਸੀਂ ਡਰਾਈ ਫਰੂਟ ਪਾਓ, ਹਨੀ ਪਾ ਲਓ, ਚੀਨੀ ਪਾਉਣੀ ਚੀਨੀ ਪਾ ਲਓ, ਫਰੂਟ ਪਾ ਲਓ, ਹੈ ਨਾ, ਜਿਵੇਂ ਵੀ ਤੁਸੀਂ ਖਾਣਾ ਖਾ ਸਕਦੇ ਹੋ। ਬਸ ਇੱਦਾਂ ਦੇਖੋ, ਓਟਸ ਇਹ ਦੁੱਧ ਵਿੱਚ ਮੈਂ ਪਾਤੇ ਅਤੇ ਸਿਮ ਗੈਸ 'ਤੇ ਮੈਂ ਬਿਲਕੁਲ ਇੱਕ ਮਿੰਟ ਲਈ ਇਹਨੂੰ ਬੋਇਲ ਕੀਤਾ ਅਤੇ ਹੁਣ ਮੈਂ ਗੈਸ ਕਰੂੰਗੀ ਬੰਦ। ਇੰਨੇ ਨਾਲ ਇਹ ਸੌਫਟ ਹੋ ਜਾਣਗੇ ਬਿਲਕੁਲ, ਤੁਹਾਨੂੰ ਕੱਚੇ ਨਹੀਂ ਲੱਗਣਗੇ। ਪਹਿਲੀ ਵਾਰ ਜਦੋਂ ਤੁਸੀਂ ਖਾਓਗੇ ਤੁਹਾਨੂੰ ਥੋੜ੍ਹੇ ਅਜੀਬ ਲੱਗਣਗੇ, ਪਰ ਹੌਲੀ ਹੌਲੀ ਹਰ ਇੱਕ ਚੀਜ਼ ਦਾ ਟੇਸਟ ਨਾ ਹੌਲੀ ਹੌਲੀ ਬਣਦਾ ਹੁੰਦਾ। ਵੀ ਪਹਿਲੀ ਵਾਰ 'ਚ ਆਪਾਂ ਕਹੀਏ ਕੋਈ ਚੀਜ਼ ਆਪਾਂ ਨੂੰ ਟੇਸਟੀ ਲੱਗੇ, ਨਹੀਂ ਲੱਗਣੀ। ਪਹਿਲਾਂ ਪਹਿਲਾਂ ਤਾਂ ਮੈਨੂੰ ਵੀ ਨਾ ਅੱਛੇ ਲੱਗਦੇ ਸੀ, ਪਰ ਹੁਣ ਮੈਨੂੰ ਇੰਨੇ ਅੱਛੇ ਲੱਗਦੇ ਨੇ, ਚਾਹੇ ਤੁਸੀਂ ਮੈਨੂੰ ਰੋਜ਼ ਦੇਈ ਚਲੋ, ਮੈਨੂੰ ਬਹੁਤ ਅੱਛੇ ਲੱਗਦੇ ਨੇ। ਅਤੇ ਗੈਸ ਕਰਤਾ ਮੈਂ ਬੰਦ ਅਤੇ ਇਹਨੂੰ ਆਪਾਂ ਹੁਣ ਢੱਕ ਕੇ ਰੱਖ ਦਾਂਗੇ। ਬਸ ਵੀਹ ਮਿੰਟ ਲਈ ਰੱਖ ਦਿਓ, ਇਹ ਘੱਟ ਟਾਈਮ ਆ, ਜ਼ਿਆਦਾ ਟਾਈਮ ਅੱਧੇ ਘੰਟੇ ਲਈ ਰੱਖ ਦਿਓ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਉਂਗੀ ਨਟਸ ਐਂਡ ਸੀਡਸ, ਉਹ ਵੀ ਮੈਂ ਕੱਢੇ ਪਏ ਨੇ ਇੱਧਰ। ਬਦਾਮ ਮੈਂ ਕੁੱਟ ਲਏ, ਇੱਕ ਅਖਰੋਟ ਕੁੱਟ ਲਿਆ, ਤਿੰਨ ਚਾਰ ਬਦਾਮ ਅਤੇ ਆਹ ਸੀਡਸ ਸੀਡਸ ਹੋ ਗਏ, ਇਹ ਮੈਂ ਪਾ ਲੂੰਗੀ ਉੱਪਰ। ਬਨਾਨਾ ਪਿਆ ਬਨਾਨਾ ਪਾ ਲਓ, ਐਪਲ ਪਿਆ ਐਪਲ ਪਾ ਲਓ, ਸਟ੍ਰਾਬੇਰੀ ਪਾਓ, ਕੋਈ ਮਰਜ਼ੀ ਫਰੂਟ ਪਾਓ ਅਤੇ ਮਿਠਾਸ ਲਈ ਪਾਉਣਾ ਕੁਛ ਪਾ ਲਓ। ਬਹੁਤ ਜ਼ਿਆਦਾ ਟੇਸਟੀ ਅਤੇ ਹੈਲਦੀ ਬ੍ਰੇਕਫਾਸਟ ਰੈਸਪੀ ਹੈ ਇਹ। ਅਤੇ ਆਪਾਂ ਜਿਵੇਂ ਜਿਵੇਂ ਖਾਵਾਂਗੇ ਪਤਾ ਲੱਗਦਾ ਜਾਂਦਾ, ਦੁਪਹਿਰ ਤੱਕ ਤੁਹਾਨੂੰ ਭੁੱਖ ਨਹੀਂ ਲੱਗੂਗੀ। ਪਹਿਲਾਂ ਮੈਨੂੰ ਵੀ ਲੱਗਦਾ ਸੀ ਵੀ ਓਟਸ ਨਾਲ ਢਿੱਡ ਭਰ ਜੂਗਾ, ਪਰ ਰੀਅਲੀ ਭੁੱਖ ਨਹੀਂ ਲੱਗਦੀ।
ਅਤੇ ਹੁਣ ਮੈਂ ਕਰਨੀ ਸੀ ਰੂਮ ਦੀ ਡਸਟਿੰਗ ਅਤੇ ਬੈੱਡ ਸ਼ੀਟ ਚੇਂਜ। ਬਾਹਰ ਮਸ਼ੀਨ 'ਚ ਪਾਏ ਹੋਏ ਸੀ ਕੱਪੜੇ, ਫੁੱਲੀ ਮਸ਼ੀਨ ਵੀ ਚੱਲ ਰਹੀ ਸੀ, ਸੈਮੀ ਵੀ ਚੱਲ ਰਹੀ ਸੀ, ਦੋਨਾਂ 'ਚ ਹੀ ਕੱਪੜੇ ਪਾਏ ਹੋਏ ਸੀ, ਕਿਉਂਕਿ ਕੱਪੜੇ ਜ਼ਿਆਦਾ ਵੀ ਸੀ ਅਤੇ ਕੁਛ ਇਹੋ ਜਿਹੇ ਕੱਪੜੇ ਵੀ ਵਾਸ਼ ਕਰਨੇ ਸੀ ਜਿਹੜੇ ਅਲੱਗ ਹੀ ਵਾਸ਼ ਕਰਨੇ ਸੀ, ਜਿਹਨਾਂ ਦਾ ਰੰਗ ਉਤਰਦਾ ਸੀ। ਇੱਕ ਦੋ ਮੇਰੇ ਸੂਟ ਸੀਗੇ, ਇੱਕ ਦਵਿੰਦਰ ਦਾ ਸਵੈਟਰ ਸੀਗਾ। ਫਿਰ ਜਿਹੜੀ ਬੈੱਡ ਸ਼ੀਟ ਇੱਥੋਂ ਮੈਂ ਉਤਾਰੀਆਂ ਨੇ, ਦੋਨੇ ਬੈੱਡ ਸ਼ੀਟ ਸੀ, ਮੈਂ ਉਹ ਵੀ ਮੈਂ ਅੱਜ ਨਾਲ ਦੀ ਨਾਲ ਹੀ ਧੋ ਕੇ ਰੱਖ ਦੂੰਗੀ ਵੀ ਚਲੋ ਹੁਣ ਕੱਪੜਿਆਂ ਦਾ ਕੰਮ ਤਾਂ ਚੱਲ ਹੀ ਰਿਹਾ, ਨਾਲ ਹੀ ਮੈਂ ਉਹ ਧੋ ਦੂੰਗੀ। ਇਸ ਤਰ੍ਹਾਂ ਕੱਪੜੇ ਵੀ ਬਾਹਰ ਪਾਏ ਹੋਏ ਸੀ ਮਸ਼ੀਨਾਂ ਵਿੱਚ ਅਤੇ ਅੰਦਰ ਮੈਂ ਬੈੱਡ ਸ਼ੀਟ ਚੇਂਜ ਕਰ ਦੂੰਗੀ, ਰੂਮ ਦੀ ਡਸਟਿੰਗ ਕਰ ਦੂੰਗੀ। ਮੈਂ ਆਪਣਾ ਕੰਮ ਕਰੀ ਜਾ ਰਹੀ ਸੀ। ਇਸ ਤੋਂ ਪਹਿਲਾਂ ਸਵੇਰ ਦੀ ਕਿਚਨ ਵਿੱਚ ਬਿਜ਼ੀ ਸੀ, ਕਾਫੀ ਕੰਮ ਕਿਚਨ ਦੇ ਹੋ ਜਾਂਦੇ ਨੇ, ਖਾਣਾ ਖੂਣਾ ਵੀ ਮੇਰਾ ਆਲਰੇਡੀ ਡਨ ਆ, ਮੈਂ ਆਪਣਾ ਵੀ ਓਟ ਮੀਲ ਬਣਾ ਕੇ ਰੱਖਤਾ ਅਤੇ ਇੰਨੇ ਕੰਮ ਕਰਕੇ ਚਲੋ ਫਿਰ ਮੈਂ ਆਪਣਾ ਖਾ ਲੂੰਗੀ ਮੀਲ। ਅਤੇ ਖਾਣੇ ਦਾਣੇ ਦਾ ਕੰਮ ਮੇਰਾ ਖਤਮ ਸੀ, ਬਸ ਕਿਚਨ ਕਲੀਨ ਕਰਨ ਵਾਲੀ ਪਈ ਸੀ। ਫਿਰ ਹੈਲਪਰ ਵੀ ਆਈ ਹੋਈ ਸੀ, ਮੈਨੂੰ ਆਈ ਸੀ ਵੀ ਚਲੋ ਕਰ ਰਹੀ ਹੈ ਇਹਨੇ ਝਾੜੂ ਪੋਚਾ, ਵੀ ਮੈਂ ਵੀ ਉਹਦੇ ਰੂਮ 'ਚ ਪੋਚਾ ਝਾੜੂ ਪੋਚਾ ਲਾਉਣ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਆਪਣਾ ਰੂਮ ਕਲੀਅਰ ਕਰਨਾ। ਇੰਨੇ ਉਹ ਬਾਹਰ ਹਾਲੇ ਝਾੜੂ ਪੋਚਾ ਲਗਾ ਰਹੀ ਸੀ।
ਡਸਟਿੰਗ ਮੈਂ ਕਰਤੀ ਅਤੇ ਹੁਣ ਲਗਾ ਦੂੰਗੀ ਬੈੱਡ ਸ਼ੀਟ। ਨੀਚੇ ਵਾਲੀ ਬੈੱਡ ਸ਼ੀਟ ਵੀ ਅੱਜ ਮੈਂ ਚੇਂਜ ਕਰਤੀ। ਹੁਣ ਗਰਮੀ ਕਰਕੇ ਥੋੜ੍ਹੀ ਜਲਦੀ ਕਰਨੀ ਪਿਆ ਕਰੂ, ਮਹੀਨੇ ਤੋਂ ਬੈੱਡ ਸ਼ੀਟ ਨੀਚੇ ਵਾਲੀ ਚੇਂਜ ਕਰਨੀ ਪਿਆ ਕਰੂ। ਉੱਪਰ ਵਾਲੀ ਤਾਂ ਮੈਂ ਪੰਜ ਦਿਨਾਂ ਤੋਂ ਵੱਧ ਤੋਂ ਵੱਧ ਇੱਕ ਵੀਕ ਇੰਨੇ ਕੁ ਟਾਈਮ ਤੋਂ ਚੇਂਜ ਕਰਦੀ ਹੁੰਦੀ ਹਾਂ। ਅਤੇ ਹਜੇ ਵੀ ਮੌਸਮ ਜਿਵੇਂ ਠੀਕ ਆ, ਇੰਨੀ ਜ਼ਿਆਦਾ ਗਰਮੀ ਨਹੀਂ ਆਈ, ਪਰ ਮੈਨੂੰ ਹੁਣ ਵੀ ਆਏਂ ਵੀ ਥੋੜ੍ਹੀ ਜਿਹੀ ਮੈਂ ਡਾਰਕ ਬੈੱਡ ਸ਼ੀਟਸ ਵਿਛਾ ਲਾਂ। ਜਿਵੇਂ ਜਿਵੇਂ ਗਰਮੀ ਜ਼ਿਆਦਾ ਵਧੀ ਚੱਲੂਗੀ ਫਿਰ ਤਾਂ ਡਾਰਕ ਬੈੱਡ ਸ਼ੀਟਸ ਮੈਨੂੰ ਬਿਲਕੁਲ ਵੀ ਚੰਗੀਆਂ ਨਹੀਂ ਲੱਗਦੀਆਂ। ਉਦੋਂ ਐਂ ਹੁੰਦਾ ਵੀ ਲਾਈਟ ਬੇਸ ਵਾਲੀਆਂ ਬੈੱਡ ਸ਼ੀਟਸ ਹੋਣ, ਅਤੇ ਡਾਰਕ ਪਤਾ ਨਹੀਂ ਉਦੋਂ ਚੰਗੇ ਲੱਗਦੇ। ਡਾਰਕ ਕਲਰਸ ਦੇਖਣ ਨੂੰ ਗਰਮੀ 'ਚ ਜੀਅ ਨਹੀਂ ਕਰਦਾ ਹੈਗਾ। ਉਦੋਂ ਲਾਈਟ ਬੇਸ ਵਾਲੀਆਂ ਬੈੱਡ ਸ਼ੀਟਸ ਹੀ ਮੈਂ ਜ਼ਿਆਦਾਤਰ ਵਿਛਾਉਂਦੀ ਹੁੰਦੀ ਹਾਂ। ਅਤੇ ਇਸ ਤਰੀਕੇ ਨਾਲ ਰੂਮ ਹੋ ਗਿਆ ਨੀਟ ਐਂਡ ਟਾਈਡੀ। ਜਦੋਂ ਬੈੱਡ ਸ਼ੀਟ ਚੇਂਜ ਕਰਦਾ ਨੇ ਫਿਰ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਦਾ, ਸਾਫ਼ ਸਫਾਈ ਵੀ ਹੋ ਜਾਂਦੀ ਹੈ, ਰੂਮ ਦੀ ਡਸਟਿੰਗ ਹੋ ਜਾਂਦੀ ਹੈ, ਬੈੱਡ ਸ਼ੀਟ ਚੇਂਜ ਹੋ ਗਈ। ਕਿ ਡੋਰ 'ਤੇ ਵੀ ਕੱਪੜਾ ਮਾਰਦਾ। ਕੱਪੜਾ ਮੇਰੇ ਕੋਲ ਮੋਇਸਟ ਜਿਹਾ ਸੀ ਕਿਉਂਕਿ ਕਲੀਨਰ ਲਗਾਇਆ ਸੀ ਉਦੋਂ ਪਹਿਲਾਂ ਮੈਂ ਕੋਲੀਨ ਅਤੇ ਗਿੱਲਾ ਨਹੀਂ ਕਰਿਆ, ਬਸ ਮੋਇਸਟ ਜਿਹਾ ਕੱਪੜਾ ਹੀ ਮੈਂ ਮਾਰ ਰਹੀ ਹਾਂ। ਇਹ ਪੋਲਿਸ਼ ਵਾਲੇ ਡੋਰਸ ਹੁੰਦੇ ਨੇ, ਫਿਰ ਆਪਾਂ ਜਿੰਨਾ ਜ਼ਿਆਦਾ ਗਿੱਲਾ ਕੱਪੜਾ ਮਾਰਾਂਗੇ ਉਨੀ ਜਲਦੀ ਪੋਲਿਸ਼ ਇਹਨਾਂ ਦੀ ਖਰਾਬ ਹੁੰਦੀ ਆ। ਜਿਹੜੇ ਬਾਹਰ ਵਾਲੇ ਡੋਰਸ ਨੇ ਸਾਡੇ ਉਹ ਹੈਲਪਰ ਸਾਫ਼ ਕਰ ਦਿੰਦੇ, ਜਿਹੜੇ ਅੰਦਰ ਵਾਲੇ ਡੋਰਸ ਨੇ ਇਸ ਟਾਈਪ ਦੇ, ਉਹ ਫਿਰ ਮੈਂ ਡਸਟਿੰਗ ਕਰਦੀ ਹੋਈ ਮੈਂ ਖੁਦ ਤੋਂ ਹੀ ਕਰ ਲੈਂਦੀ ਹਾਂ। ਇਸ ਤਰ੍ਹਾਂ ਸਾਫ਼ ਸਫਾਈ ਰਲ ਮਿਲ ਕੇ ਚੱਲੀ ਜਾਂਦੀ ਆ।
ਲਓ ਜੀ, ਹੁਣ ਟਾਈਮ ਲੱਗਾ ਬ੍ਰੇਕਫਾਸਟ ਕਰਨ ਦਾ, ਨੌ ਵੱਜ ਗਏ। ਹੁਣ ਕਰਦੀ ਆਪਣਾ ਬ੍ਰੇਕਫਾਸਟ। ਸਵੇਰ ਦੀ ਮੈਂ ਸਵਾ ਪੰਜ ਵਜੇ ਉੱਠੀ, ਭੱਜ ਦੌੜ ਭੱਜ ਦੌੜ ਹੋਈ ਪਈ ਸੀ। ਹਾਲੇ ਵੀ ਮੇਰਾ ਕਿਚਨ ਸਾਫ਼ ਕਰਨ ਵਾਲੀ ਪਈ ਹੈ, ਕਿਚਨ ਦਾ ਕੰਮ ਖਤਮ ਹੈ। ਲੱਤਾਂ ਇੰਨੀਆਂ ਦੁਖ ਰਹੀਆਂ ਨੇ, ਬਹੁਤ ਲੱਤਾਂ ਦੁਖਣ ਲੱਗ ਗਈਆਂ, ਕਿਉਂਕਿ ਖੜੀ ਤਾਂ ਹੈ ਨਹੀਂ ਸਵੇਰ ਦੀ, ਹੁਣ ਬੈਠੀ ਹਾਂ। ਬਾਹਰ ਮਸ਼ੀਨ 'ਚ ਫੁੱਲੀ 'ਚ ਪਾਏ ਪਏ ਨੇ ਕੱਪੜੇ, ਸੈਮੀ ਵਾਲੇ ਮੈਂ ਵਾਸ਼ ਕਰ ਰਹੀ, ਚਾਦਰਾਂ ਉਤਾਰੀਆਂ ਸੀ ਉਹ ਵੀ ਧੋਤੇ, ਇੱਕ ਦੋ ਕੱਪੜੇ ਦਾ ਰੰਗ ਉਤਰਦਾ ਸੀ, ਮੇਰੇ ਸੂਟ ਸੀ, ਦਵਿੰਦਰ ਦਾ ਸਵੈਟਰ ਸੀ, ਉਹ ਵੀ ਵਾਸ਼ ਹੋ ਗਏ। ਫੁੱਲੀ ਫੁੱਲੀ ਵਾਲੇ ਕੱਢ ਕੇ ਸੁੱਕਣੇ ਪਾਉਣੇ ਨੇ, ਕਿਚਨ ਕਲੀਨ ਕਰਨੀ ਆ, ਆਪਦਾ ਨਹਾਉਣਾ ਧੋਣਾ, ਹਜੇ ਬਹੁਤ ਬਿਜ਼ੀ ਰੂਟੀਨ ਚੱਲ ਰਿਹਾ ਸਵੇਰ। ਦਵਿੰਦਰ ਨੇ ਜਾਣਾ ਸੀ, ਜਦੋਂ ਚਲੇ ਗਏ ਫਿਰ ਦੂਜੇ ਕੰਮ ਨੂੰ ਹੱਥ ਪਾਇਆ ਨਹੀਂ। ਉਦੋਂ ਪਹਿਲਾਂ ਪਹਿਲਾਂ ਮੈਂ ਕਿਚਨ 'ਚ ਸੀ, ਚਾਹ ਕਰ ਲਈ, ਕੇਕ ਬਣਾ ਲਿਆ, ਭਾਂਡੇ ਮਾਂਜ ਲਏ, ਬਸ ਆਹੀ ਕੁਛ ਚੱਲ ਰਿਹਾ ਸੀਗਾ। ਚਲੋ ਜੀ, ਆਰਾਮ ਨਾਲ ਬਹਿ ਕੇ ਹੁਣ ਬ੍ਰੇਕਫਾਸਟ ਕਰ ਲਈਏ। ਕੋਈ ਕਾਹਲੀ ਨਹੀਂ ਬ੍ਰੇਕਫਾਸਟ ਕਰਨ ਲੱਗੇ, ਮੈਂ ਕਾਹਲੀ ਨਹੀਂ ਕਰਦੀ ਹੁੰਦੀ, ਪੰਜ ਮਿੰਟ ਚਾਹੇ ਲੇਟ ਬਹਿ ਜਾ, ਪਰ ਜਦੋਂ ਇੱਕ ਵਾਰ ਬਹਿ ਗਈ ਫਿਰ ਆਰਾਮ ਨਾਲ ਆਪਦਾ ਖਾਣਾ ਖਾਣਾ ਬਸ। ਤੇ ਕਿੰਨੇ ਕੰਮ ਨੇ, ਕੋਈ ਮੇਰੀ ਕਿੰਨੀ ਵੇਟ ਕਰ ਰਿਹਾ, ਮੈਂ ਆਪਣਾ ਬ੍ਰੇਕਫਾਸਟ ਕਰਕੇ ਫਿਰ ਉੱਠਣਾ ਬਸ। ਇਹ ਮੈਂ ਰੂਲ ਬਣਾਇਆ। ਇਹ ਨਹੀਂ ਅੱਧ ਵਿਚਾਲੇ ਕੋਈ ਆਵਾਜ਼ ਮਾਰੂ, ਅੱਧ ਵਿਚਾਲੇ ਆਪਦਾ ਖਾਣਾ ਛੱਡ ਕੇ ਮੈਂ ਚਲੀ ਜਾਊਂਗੀ, ਨਹੀਂ। ਹੁਣ ਮੈਂ ਕਹਿ ਦਿੰਦੀ ਹਾਂ ਵੀ ਰੁਕ ਜਾਓ ਪੰਜ ਮਿੰਟ, ਮੈਂ ਖਾਣਾ ਖਾ ਰਹੀ ਹਾਂ ਬਸ, ਹੈ ਨਾ। ਆਪਣੇ ਲਈ ਵੀ ਕੁਛ ਕਰਨਾ ਚਾਹੀਦਾ, ਇਹ ਤਾਂ ਹੈ ਨਹੀਂ ਵੀ ਆਪਦੀ ਬੁਰਕੀ ਮੂੰਹ 'ਚ ਤੁਸੀਂ ਕੱਢ ਕੇ ਰੱਖ ਜਾਓ ਅਤੇ ਤੁਸੀਂ ਉੱਠ ਕੇ ਦੂਜਿਆਂ ਦੇ ਕੰਮ ਕਰਨ ਲੱਗ ਜਾਓ, ਨਹੀਂ, ਆਪਦੇ ਆਪ ਨੂੰ ਵੀ ਥੋੜ੍ਹੀ ਬਹੁਤੀ ਇੰਪੋਰਟੈਂਸ ਦੇਣੀ ਚਾਹੀਦੀ ਹੈਗੀ। ਆਪਦਾ ਜਦੋਂ ਮੀਲ ਤੁਸੀਂ ਲੈ ਕੇ ਬਹਿੰਦੇ ਹੋ ਤਾਂ ਆਰਾਮ ਨਾਲ ਖਾ ਕੇ ਫਿਰ ਉੱਠੋ।
ਸਾਰਾ ਕੰਮ ਹੋ ਗਿਆ ਸੀ ਡਨ, ਹੈਲਪਰ ਵੀ ਝਾੜੂ ਪੋਚੇ ਲਾ ਕੇ ਚਲੇ ਗਈ, ਪੱਖੇ ਵਗੈਰਾ ਬੰਦ ਕਰੇ ਫਿਰ ਮੈਂ। ਅਤੇ ਫਿਰ ਹੁਣ ਮੈਂ ਨਾ ਜਿਹੜਾ ਟੇਬਲ ਹੈ ਇਹ ਮੈਂ ਕੱਲ੍ਹ ਪਰੇ ਖਿੱਚਿਆ ਸੀ। ਕੱਲ੍ਹ ਮੈਂ ਉੱਪਰੋਂ ਬਾਬਾ ਜੀ ਦੀਆਂ ਫੋਟੋਆਂ ਕਲੀਨ ਕਰੀਆਂ ਸੀਗੀਆਂ ਇੱਥੇ ਲਗਾ ਕੇ ਨਾ ਘੋੜੀ, ਉਹ ਤਾਂ ਹੱਥ ਨਹੀਂ ਆਉਂਦਾ, ਫੋਟੋ ਵੀ ਕਾਫੀ ਵੱਡੀ ਹੈ ਅਤੇ ਹਾਈਟ 'ਤੇ ਵੀ ਹੈ। ਫਿਰ ਮੈਂ ਟੇਬਲ ਕੱਲ੍ਹ ਪਰੇ ਕਰਤਾ ਸੀ, ਪਰ ਮੈਂ ਇੱਧਰ ਆਪਦੀ ਜਗ੍ਹਾ 'ਤੇ ਖਿੱਚਿਆ ਨਹੀਂ ਸੀ। ਮੈਨੂੰ ਆਏਂ ਸੀ ਹੈਲਪਰ ਚਲੋ ਇੱਕ ਵਾਰ ਝਾੜੂ ਪੋਚਾ ਕਰ ਜੂਗੀ ਵੀ ਪਿੱਛੋਂ ਸਾਫ਼ ਹੋ ਜੂਗਾ, ਨੀਚੋਂ ਫਲੋਰ ਵੀ ਸਾਫ਼ ਹੋ ਜੂਗਾ, ਫਿਰ ਮੈਂ ਕਰੂੰਗੀ। ਅਤੇ ਹੁਣ ਅੱਜ ਝਾੜੂ ਪੋਚਾ ਹੈਲਪਰ ਤੋਂ ਇੱਥੇ ਜਗ੍ਹਾ 'ਤੇ ਮੈਂ ਕਰਵਾ ਲਿਆ, ਸਾਰੀ ਇਹ ਸਾਫ਼ ਹੋ ਗਈ। ਤਾਂ ਅੱਜ ਟੇਬਲ ਇਹ ਦੁਬਾਰੇ ਵਾਪਿਸ ਇਹਦੀ ਜਗ੍ਹਾ 'ਤੇ ਖਿੱਚ ਕੇ ਲਗਾ ਦੂੰਗੀ।
ਇਹ ਵੀ ਮੈਂ ਕਿਹਾ ਚਲ ਹੁਣ ਲਗਾਵਾਂ, ਕਿਉਂਕਿ ਹੈਲਪਰ ਹੁਣ ਝਾੜੂ ਪੋਚਾ ਲਗਾ ਕੇ ਚਲੀ ਗਈ ਸੀ। ਕੱਲ੍ਹ ਮੈਂ ਸਾਰੀਆਂ ਬਾਬਾ ਜੀ ਦੀਆਂ ਜਿੰਨੇ ਵੀ ਫੋਟੋ ਫਰੇਮਸ ਲੱਗੇ ਹੋਏ, ਸਾਰੇ ਇੱਕ ਸਾਫ਼ ਕੱਪੜਾ ਲੈ ਕੇ ਅਲੱਗ ਤੋਂ ਕੱਲ੍ਹ ਸਪੈਸ਼ਲੀ ਮੈਂ ਕੱਪੜਾ ਲੈ ਕੇ ਸਾਫ਼ ਕਰੀਆਂ ਸੀਗੀਆਂ। ਉਹ ਕਲਿੱਪ ਵੀ ਮੈਂ ਐਡ ਕਰੂੰਗੀ, ਦੇਖੂੰਗੀ ਮੈਂ ਅੱਜ ਵਾਲੀ ਵੀਡੀਓ ਵਿੱਚ। ਜੇ ਵੀਡੀਓ ਜ਼ਿਆਦਾ ਵੱਡੀ ਹੁੰਦੀ ਦਿਖੀ ਤਾਂ ਮੈਂ ਨਹੀਂ ਐਡ ਕਰੂੰ। ਕੱਲ੍ਹ ਵਾਲੀ ਵੀਡੀਓ ਵੀ ਕਾਫੀ ਮੇਰੀ ਵੱਡੀ ਹੋ ਗਈ ਸੀ, ਉਹ ਕਲਿੱਪ ਐਡ ਨਹੀਂ ਕਰੀ। ਮੈਂ ਕਿਹਾ ਚਲੋ ਕਿਸੇ ਹੋਰ ਵੀਡੀਓ 'ਚ ਦੇਖੂੰਗੀ। ਅਤੇ ਹੁਣ ਟੇਬਲ ਲਗਾਤਾ ਵਾਪਿਸ ਇੱਥੇ। ਬਸ ਜੋ ਹੈਲਪਰ ਜਾਂਦੀ ਫਿਰ ਉਦੋਂ ਐਂ ਹੁੰਦਾ ਵੀ ਸਾਰੀਆਂ ਚੀਜ਼ਾਂ ਆਪੋ ਆਪਣੀ ਜਗ੍ਹਾ 'ਤੇ ਵਾਪਸ ਰੱਖਣੀਆਂ ਵੀ ਹੁੰਦੀਆਂ, ਜਿਵੇਂ ਕਰਟਨਸ ਪਰੇ ਕਰੇ ਪਏ ਹੁੰਦੇ ਨੇ, ਉਹ ਕਰਟਨਸ ਸੈੱਟ ਕਰ ਦਿਉ, ਕੋਈ ਡੋਰ ਖੁੱਲ੍ਹਾ ਉਹ ਬੰਦ ਕਰ ਦਿਉ, ਕੋਈ ਲਾਈਟ ਪੱਖਾ ਚੱਲ ਰਿਹਾ ਉਹ ਬੰਦ ਕਰ ਦਿਉ। ਬਾਅਦ ਵਿੱਚ ਕੁਛ ਫਿਰ ਇਸ ਤਰ੍ਹਾਂ ਦਾ ਵੀ ਆਪਾਂ ਨੂੰ ਥੋੜ੍ਹੀ ਹੁੰਦਾ ਵੀ ਇੱਕ ਵਾਰ ਘਰ ਸਾਰਾ ਠੀਕ ਹੋ ਜੇ।
ਲਓ ਜੀ, ਆਪਣਾ ਹੋ ਗਿਆ ਲੰਚ ਟਾਈਮ, ਹੁਣ ਕਰਦੇ ਹਾਂ ਲੰਚ। ਫੁਲਕਾ ਮੈਂ ਗਰਮ ਬਣਾਇਆ। ਕਈ ਵਾਰ ਸਮ ਟਾਈਮਸ ਮੈਂ ਕਦੇ ਕਦੇ ਸਵੇਰੇ ਇੱਕ ਫੁਲਕਾ ਬਣਾ ਕੇ ਰੱਖ ਲਾਂਗੀ ਆਪਦਾ ਦੁਪਹਿਰ ਵਾਸਤੇ, ਨਹੀਂ ਮੈਂ ਮੋਸਟਲੀ ਦੁਪਹਿਰੇ ਤਾਜ਼ਾ ਹੀ ਬਣਾਉਣ ਲੱਗ ਗਈ ਹਾਂ। ਰਾਤ ਵਾਲੀ ਦਾਲ ਪਈ ਸੀ, ਸਵੇਰੇ ਤਾਂ ਮੈਂ ਨਹੀਂ ਬਣਾਈ ਦਾਲ ਸਬਜ਼ੀ, ਪਨੀਰ ਦੀ ਭੁਰਜੀ ਬਣਾਈ ਸੀ। ਰਾਤ ਵਾਲੀ ਮੇਰੇ ਕੋਲ ਪਈ ਸੀ ਦਾਲ, ਦਹੀਂ ਹੋ ਗਈ, ਫੁਲਕਾ ਹੋ ਗਿਆ। ਸੈਲਡ ਖਾਣਾ ਮੈਨੂੰ ਪਤਾ ਨਹੀਂ ਕਿਉਂ ਨਹੀਂ ਵਧੀਆ ਲੱਗਦਾ, ਐਂ ਲੱਗਦਾ ਠੰਡਾ ਠੰਡਾ ਖੀਰਾ ਉਹ। ਅੱਗੇ ਗਰਮੀ 'ਚ ਖਾ ਲਿਆ ਕਰੂੰਗੀ ਹੁਣ, ਪਰ ਸੈਲਡ ਕਦੇ ਕਦਾਈ ਖਾਂਦੀ ਹਾਂ ਮੈਂ, ਕਦੇ ਕਦਾਈ ਖਾਂਦੀ, ਉਹ ਵੀ ਧੱਕੇ ਨਾਲ ਖਾਂਦੀ ਹਾਂ। ਨਹੀਂ ਮੈਨੂੰ ਸੈਲਡ ਖਾਣਾ ਇੰਨਾ ਜ਼ਿਆਦਾ ਵਧੀਆ ਲੱਗਦਾ, ਬਹੁਤ ਖਾਧਾ, ਬਹੁਤ ਖਾਧਾ, ਅੱਗੇ ਗਰਮੀ 'ਚ ਖਾਇਆ ਕਰੂੰਗੀ। ਹੁਣ ਕਰਦੇ ਆਪਣਾ ਲੰਚ ਇੰਜੋਏ। ਲੰਚ ਕਰਕੇ ਫਿਰ ਮੈਂ ਕੱਪੜੇ ਸੰਭਾਲੂੰਗੀ। ਤੈਅ ਵਾਲੇ ਤੈਅ ਕਰੇ ਪਏ ਨੇ ਬੈੱਡ 'ਤੇ, ਉਹ ਅਲਮਾਰੀਆਂ 'ਚ ਟਿਕਾਉਣੇ ਨੇ, ਪ੍ਰੈਸ ਵਾਲੇ ਅੱਡ ਕੱਢੇ ਪਏ ਨੇ, ਉਹ ਪ੍ਰੈਸ ਕਰ ਦੂੰ। ਫਿਰ ਮੈਂ ਕੱਪੜਿਆਂ ਦਾ ਕੰਮ ਖਤਮ ਕਰੂੰਗੀ ਲੰਚ ਕਰਕੇ।
ਅਤੇ ਹੁਣ ਲੰਚ ਕਰਨ ਤੋਂ ਬਾਅਦ ਮੈਂ ਸੰਭਾਲਣੇ ਸੀ ਕੱਪੜੇ ਜਿਹੜੇ ਮੈਂ ਤੈਅ ਕਰਕੇ ਰੱਖੇ ਸੀ। ਜਦੋਂ ਕੱਪੜੇ ਸੁੱਕਦੇ ਨੇ, ਮੈਂ ਤੈਅ ਕਰਕੇ ਇੱਕ ਵਾਰ ਬੈੱਡ 'ਤੇ ਹੀ ਰੱਖੀ ਜਾਂਦੀ ਹਾਂ, ਅਲੱਗ ਅਲੱਗ ਰੱਖ ਲੈਂਦੀ ਹਾਂ, ਜਿਵੇਂ ਦਵਿੰਦਰ ਦੇ ਅਲੱਗ, ਮੇਰੇ ਆਪਣੇ ਅਲੱਗ, ਬੇਟੇ ਦੇ ਅਲੱਗ, ਹੈ ਨਾ। ਫਿਰ ਆਪਾਂ ਨੂੰ ਉਹ ਅਲਮਾਰੀਆਂ ਵਿੱਚ ਟਿਕਾਉਣੇ ਈਜ਼ੀ ਹੋ ਜਾਂਦੇ ਨੇ, ਵੀ ਆਪਾਂ ਤੈਅ ਕਰਦੇ ਵਕਤ ਹੀ ਅਲੱਗ ਅਲੱਗ ਕੱਢ ਦਈਏ ਤਾਂ ਵਾਪਸ ਟਿਕਾਉਣੇ ਆਪਾਂ ਨੂੰ ਸੌਖੇ ਹੋ ਜਾਂਦੇ ਨੇ ਫਿਰ। ਅਤੇ ਹੁਣ ਉਹ ਟਿਕਾਊਂ ਕੱਪੜੇ ਫਿਰ ਮੈਂ ਇਕੱਠੇ ਹੀ ਰੱਖਦੀ ਹੁੰਦੀ ਹਾਂ, ਜਿਵੇਂ ਸਾਰੇ ਕੱਪੜੇ ਸੁੱਕ ਗਏ, ਤੈਅ ਕਰ ਲਏ ਸਾਰੇ ਇੱਕ ਵਾਰੀ 'ਚ, ਫਿਰ ਇਕੱਠੇ ਹੀ ਰੱਖੂੰਗੀ। ਇਹਨਾਂ ਨੂੰ ਰੱਖ ਦੇਣਾ ਆਪਾਂ ਆਪਣੀ ਜਗ੍ਹਾ 'ਤੇ। ਹਜੇ ਵੀ ਸਰਦੀਆਂ ਵਾਲੇ ਕੱਪੜੇ ਕੁਛ ਪਏ ਨੇ ਮੇਰੇ, ਸਾਰੇ ਤਾਂ ਨਹੀਂ ਮੈਂ ਅਲੱਗ ਤੋਂ ਕੱਢੇ ਹੈਗੇ, ਹੌਲੀ ਹੌਲੀ ਕਰਕੇ ਉਹ ਵੀ ਕੱਢਦੇ ਜਾਊਂਗੀ। ਅੱਜ ਮੈਂ ਆਪਣੇ ਕੋਟੀਆਂ ਵੀ ਧੋਤੀਆਂ ਨੇ, ਮੈਨੂੰ ਲੱਗਦਾ ਹੁਣ ਕੋਟੀਆਂ ਦੀ ਲੋੜ ਨਹੀਂ ਹੈਗੀ, ਸਲੀਵਲੈਸ ਹੀ ਕੁਛ ਪੈ ਜਾਇਆ ਕਰੂ। ਸਵੇਰੇ ਸ਼ਾਮ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਇੰਨੀ ਜ਼ਿਆਦਾ ਨਹੀਂ ਤਾਂ ਲੋੜ ਨਹੀਂ ਹੁੰਦੀ। ਸਵੇਰੇ ਵੀ ਇੱਕ ਵਾਰ ਉੱਠਦੇ ਹਾਂ ਉਦੋਂ ਲੱਗਦਾ ਵੀ ਲੋੜ ਆ, ਪਰ ਜਿਵੇਂ ਜਿਵੇਂ ਆਪਾਂ ਕੰਮ ਲੱਗ ਜਾਂਦੇ ਫਿਰ ਕੰਮ ਕਰਦੇ ਨੂੰ ਗਰਮੀ ਆਉਣ ਲੱਗ ਜਾਂਦੀ ਆ।
ਟਾਈਮ ਹੋ ਰਿਹਾ ਸਾਢੇ ਤਿੰਨ ਦਾ। ਇੱਧਰ ਮੈਂ ਰੱਖੀ ਆ ਮੇਰੀ ਤੇ ਦਵਿੰਦਰ ਦੀ ਚਾਹ। ਦਵਿੰਦਰ ਵੀ ਆ ਗਏ, ਅੱਜ ਉਹਨਾਂ ਨਾਲ ਹੋ ਗਈ ਮੇਰੀ ਸ਼ਾਮ ਦੀ ਚਾਹ। ਅਤੇ ਇੱਧਰ ਮੈਂ ਨਾ ਚੀਨੀ ਅਤੇ ਚਾਹ ਪੱਤੀ ਵਾਲੇ ਡੱਬੇ ਖਾਲੀ ਕੀਤੇ ਸੀ, ਡੱਬੇ ਵਾਸ਼ ਕਰਕੇ ਮੈਂ ਧੁੱਪੇ ਰੱਖਿਆ ਸੀ, ਪੱਤੀ ਮੈਂ ਇਹਦੇ ਵਿੱਚ ਕੱਢਤੀ, ਚੀਨੀ ਥੋੜ੍ਹੀ ਜਿਹੀ ਸੀ ਅਤੇ ਉਹ ਮੈਂ ਇਹਦੇ ਵਿੱਚ ਕੱਢਤੀ, ਫਿਰ ਰੀਫਿਲ ਕਰ ਦੂੰਗੀ ਸੁਕਾ ਕੇ ਅੱਛੀ ਤਰ੍ਹਾਂ ਅੰਦਰ। ਇਹ ਕੱਢਿਆ ਪਿਆ ਸਮਾਨ ਡੱਬਿਆਂ ਦਾ। ਇੱਧਰ ਪਿਆ ਕੇਕ ਜਿਹੜਾ ਮੈਂ ਸਵੇਰੇ ਬਣਾਇਆ ਸੀ, ਇੰਨਾ ਜ਼ਿਆਦਾ ਟੇਸਟੀ ਕੇਕ ਬਣਦਾ, ਇੰਨਾ ਜ਼ਿਆਦਾ ਟੇਸਟੀ ਕੇਕ ਬਣਦਾ ਨਾ, ਬਹੁਤ ਸੋਫਟ, ਜਮਾਂ ਸੋਫਟ ਕੇਕ ਬਣਦਾ, ਜਮਾਂ ਹੀ ਸੋਫਟ।
ਬਹੁਤ ਸੌਫਟ ਕੇਕ ਬਣਦਾ, ਬਾਜ਼ਾਰ ਨਾਲੋਂ ਵੀ ਅੱਛਾ। ਦਵਿੰਦਰ ਨੂੰ ਇਹਦਾ ਫਲੇਵਰ ਬਹੁਤ ਵਧੀਆ ਲੱਗਦਾ। ਰਾਤ ਮੈਨੂੰ ਕਹਿੰਦੇ ਸੀ, ਕਹਿੰਦੇ ਮੈਨੂੰ ਕਦੇ ਕੇਕ ਨਹੀਂ ਬਣਾ ਕੇ ਦਿੱਤਾ, ਹੁਣ ਤੋਂ ਕਿੰਨਾ ਟਾਈਮ ਹੋ ਗਿਆ ਕੇਕ ਨਹੀਂ ਬਣਾਇਆ, ਕੇਕ ਨਹੀਂ ਬਣਾਇਆ। ਮੈਂ ਕੋਈ ਨਾ, ਸਵੇਰੇ ਚੱਕੋ ਫਿਰ ਕੇਕ। ਮੈਂ ਵੀ ਸਵੇਰੇ ਚਾਹ ਦੇ ਨਾਲ ਨਾਲ ਹੀ ਸਮਾਨ ਤਿਆਰ ਕਰ ਲਿਆ। ਚਾਹ ਬਣੇਗੀ ਅਤੇ ਇੱਕ ਸਾਈਡ ਮੈਂ ਸਮਾਨ ਤਿਆਰ ਕਰੇਗੀ, ਪੀ ਕੇ ਚਾਹ ਮੈਂ ਕੇਕ ਬਣਨਾ ਰੱਖਤਾ। ਇਹ ਹੈਗਾ ਕੇਕ, ਖਾ ਲਓ। ਬਹੁਤ ਅੱਛਾ ਬਣਦਾ, ਬਹੁਤ ਫਲਫੀ ਬਣਦਾ, ਟੈਕਸਚਰ ਵੀ, ਟੇਸਟ ਵੀ ਬਹੁਤ ਅੱਛਾ ਬਣਦਾ ਇਹਦਾ। ਇੱਧਰ ਮੈਂ ਕਰ ਲਈ ਸ਼ਾਮ ਦੀ ਸਬਜ਼ੀ ਦੀ ਤਿਆਰੀ। ਆਲੂ ਗੋਭੀ ਬਣਾਉਂਗੀ। ਤੇਲ ਪਾ ਲਿਆ ਕੜਾਹੀ ਵਿੱਚ। ਇਹ ਮੇਰੀ ਹੋ ਗਈ ਚੋਪਿੰਗ, ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ, ਲਸਣ ਦਾ ਪੇਸਟ। ਇਹ ਹੋ ਗਈ ਚੋਪਿੰਗ ਡਨ। ਐਂਡ ਇੱਧਰ ਮੈਂ ਏਅਰ ਫਰਾਇਰ ਵਿੱਚ ਰੱਖੇ ਗੋਭੀ, ਜਿਹੜੀ ਮੈਂ ਫਰੀਜ਼ ਕਰੀ ਸੀ ਨਾ ਫਰੀਜ਼ਰ ਵਿੱਚ। ਵੈਸੇ ਤਾਂ ਮੈਂ ਦੁਪਹਿਰੇ ਬਾਹਰ ਕੱਢਤਾ ਸੀ ਕੰਟੇਨਰ, ਪਰ ਫਿਰ ਵੀ ਉਹਦੀ ਲਾਈਕ ਬਰਫ਼ ਖੁਰੀ ਨਹੀਂ ਸੀ। ਮੈਂ ਏਅਰ ਫਰਾਇਰ 'ਚ ਕਰ ਲਿਆ। ਮੈਂ ਕਿਹਾ ਪਾਣੀ ਜਿਹਾ ਨਾ ਹੋ ਜਾਏ ਸਬਜ਼ੀ ਸਬਜ਼ੀ ਵਿੱਚ ਕਦੇ ਪਾਣੀ ਪਾਣੀ ਹੋ ਜੇ। ਤੇ ਮੈਂ ਸਾਰੇ ਏਅਰ ਫਰਾਇਰ 'ਚ ਰੀਹੀਟ ਜਿਹੀ ਕਰ ਲਈ, ਪਾਣੀ ਜਿਹਾ ਸਾਰਾ ਉਤਰ ਗਿਆ, ਨੋਰਮਲ ਟੈਂਪਰੇਚਰ 'ਤੇ ਆ ਗਈ। ਪਰ ਅੱਜ ਗੋਭੀ ਜਲਦੀ ਪੱਕੂ ਕਿਉਂਕਿ ਸੇਕ ਲੱਗ ਗਿਆ ਇਹਨੂੰ। ਆਹ ਦੇਖੋ, ਅੱਧ ਬਣੀ ਤਾਂ ਹੋਈ ਪਈ ਹੈ, ਆਲੂਆਂ ਨਾਲ ਇਕੱਠੀ ਪਾ ਦੂੰਗੀ ਮੈਂ। ਅਤੇ ਇੱਧਰ ਪਾਣੀ ਵਿੱਚ ਸੋਕ ਕਰੇ ਪਏ ਨੇ ਆਲੂ। ਹੁਣ ਮੈਂ ਬਣਾਉਣ ਲੱਗਦੀ ਹਾਂ ਸਬਜ਼ੀ।
ਸਬਜ਼ੀ ਬਣਨੀ ਮੈਂ ਰੱਖਤੀ ਸੀ ਗੈਸ 'ਤੇ, ਸਬਜ਼ੀ ਬਣ ਰਹੀ ਆ ਅਤੇ ਇੰਨੇ ਮੈਂ ਕਿਹਾ ਚਲੋ ਸਬਜ਼ੀ ਬਣ ਰਹੀ ਹੈ, ਸਾਈਡ ਬਾਏ ਸਾਈਡ ਮੈਂ ਨਿੱਕੇ ਮੋਟੇ ਕੰਮ ਹੋਰ ਕਰ ਲਾਂ। ਅੱਜ ਮੈਂ ਚੀਨੀ ਅਤੇ ਚਾਹ ਪੱਤੀ ਵਾਲੇ ਕੰਟੇਨਰ ਵਾਸ਼ ਕੀਤੇ ਸੀਗੇ ਅਤੇ ਉਹ ਹੁਣ ਧੁੱਪੋਂ ਲੈ ਕੇ ਚੱਕ ਕੇ ਸੁੱਕ ਚੁੱਕੇ ਸੀ ਅੱਛੀ ਤਰ੍ਹਾਂ, ਕੱਪੜਾ ਵੀ ਮੈਂ ਮਾਰਤਾ ਅਤੇ ਇਹਨਾਂ ਵਿੱਚ ਹੁਣ ਰੀਫਿਲ ਕਰ ਦਿੰਦੀ ਹਾਂ ਚੀਨੀ ਅਤੇ ਚਾਹ ਪੱਤੀ। ਫਿਰ ਮੈਨੂੰ ਐਂ ਹੁੰਦਾ ਵੀ ਚਲੋ ਜਿ ਜਿੰਨੇ ਟਾਈਮ ਸਬਜ਼ੀ ਬਣ ਰਹੀ ਉਹਨਾਂ ਟਾਈਮ 'ਚ ਕਿਚਨ 'ਚ ਥੋੜ੍ਹਾ ਬਹੁਤਾ ਕੰਮ ਹੋਰ ਕਰ ਲਓ, ਇਹ ਸਬਜ਼ੀ ਵੱਲ ਵੀ ਆਪਣਾ ਧਿਆਨ ਰਹੂਗਾ ਅਤੇ ਨਿੱਕੇ ਮੋਟੇ ਕੰਮ ਜੇ ਨਾਲੇ ਤੁਰਦੇ ਫਿਰਦੇ ਸਬਜ਼ੀ ਬਣਦੇ ਬਣਦੇ ਨਾਲ ਨਾਲ ਉਹ ਵੀ ਹੋ ਜਾਂਦੇ ਨੇਗੇ। ਫਿਰ ਮੈਂ ਕਿਚਨ ਕਲੀਨ ਕਰਨ ਲੱਗਣਾ ਇੱਕ ਦੋ ਦਿਨਾਂ 'ਚ। ਹਜੇ ਮੈਂ ਸੋਚ ਰਹੀ ਹਾਂ ਦੋ ਚਾਰ ਦਿਨ ਮੈਂ ਇੱਕ ਵਾਰ ਹੋਰ ਲੰਘਾ ਲਾਂ, ਵੀ ਇੰਨੀ ਜ਼ਿਆਦਾ ਗੰਦੀ ਨਹੀਂ ਹੈਗੀ ਕਿਚਨ। ਦੋ ਚਾਰ ਦਿਨਾਂ ਤੋਂ ਕਰੂੰਗੀ ਸਾਫ਼ ਮੈਂ ਕੰਟੇਨਰ, ਪਰ ਪਹਿਲੇ ਹੀ ਵਾਸ਼ ਕਰਕੇ ਰੀਫਿਲ ਕਰਕੇ ਹੀ ਮੈਂ ਰੱਖਤੇ। ਅਤੇ ਉਸ ਤੋਂ ਬਾਅਦ ਮੈਂ ਕੱਢਣੀਆਂ ਸੀ ਫੁੱਲ ਸਲੀਵਸ ਜੈਕਟਸ, ਜੋ ਹੁਣ ਲੋੜ ਨਹੀਂ ਹੈਗੀ, ਇਹਨਾਂ ਨੂੰ ਵਾਸ਼ ਕਰਕੇ ਰੱਖ ਦੂੰਗੀ, ਕੱਢ ਕੇ ਰੱਖ ਨਹੀਂ ਹੁਣ। ਫਿਰ ਇਹਨਾਂ ਨੂੰ ਮੈਂ ਸਵੇਰੇ ਮਸ਼ੀਨ 'ਚ ਲੋਡ ਕਰ ਦੂੰ, ਕੱਲ੍ਹ ਨੂੰ ਵਾਸ਼ ਕਰ ਦੂੰਗੀ। ਵਾਸ਼ ਕਰਕੇ ਫਿਰ ਸੰਭਾਲੀਆਂ ਜਾਣਗੀਆਂ, ਕਿਉਂਕਿ ਹੁਣ ਇਹਨਾਂ ਦੀ ਜ਼ਰੂਰਤ ਨਹੀਂ ਹੈਗੀ, ਮੌਸਮ ਨਹੀਂ ਹੈਗਾ। ਸਿਰਫ ਸਲੀਵਲੈਸ ਕੁਛ ਜੈਕਟਸ ਮੈਂ ਦੋ ਚਾਰ ਦਵਿੰਦਰ ਦੀਆਂ ਬਾਹਰ ਰੱਖੀਆਂ ਨੇ। ਫਿਰ ਇਸ ਤਰੀਕੇ ਨਾਲ ਹੌਲੀ ਹੌਲੀ ਕੱਪੜੇ ਵੀ ਆਪਣੇ ਦੇਖੋ ਸੰਭਲ ਜਾਂਦੇ ਨੇਗੇ। ਇੱਕ ਵਾਰੀ ਜੇ ਆਪਾਂ ਇਕੱਠੇ ਕਹਾਂਗੇ ਵੀ ਇਕੱਠੇ ਕੱਪੜੇ ਰੱਖਾਂਗੇ ਇਕੱਠੇ, ਆਪਾਂ ਨੂੰ ਵੀ ਔਖਾ ਹੋਊਗਾ ਅਤੇ ਕੁਛ ਸਮਝ ਨਹੀਂ ਆਉਂਦਾ, ਕਨਫਿਊਜ਼ ਹੋ ਜਾਂਦੇ ਵੀ ਕੀ ਕਰੀਏ ਕੀ ਨਾ ਕਰੀਏ। ਇਸ ਕਰਕੇ ਮੈਂ ਥੋੜ੍ਹੇ ਥੋੜ੍ਹੇ ਸ਼ਿਫਟਾਂ ਵਿੱਚ ਕੱਪੜੇ ਰੱਖੀ ਜਾਂਦੀ ਹਾਂ ਵਾਸ਼ ਕਰ ਕਰਕੇ, ਵੀ ਚਲੋ ਇੱਕ ਲੋਡ ਮੈਂ ਕੱਲ੍ਹ ਨੂੰ ਵਾਸ਼ ਕਰ ਦੂੰਗੀ, ਉਸ ਤੋਂ ਬਾਅਦ ਸਟਿਲ ਸਲੀਵਲੈਸ ਕੁਛ ਹਲਕੇ ਫੁਲਕੇ ਜਿਹੇ ਬਾਹਰ ਰਹਿ ਜਾਣਗੇ। ਫਿਰ ਥੋੜ੍ਹਾ ਜਿਹਾ ਮੌਸਮ ਦਸ ਅੱਠ ਦਸ ਦਿਨਾਂ ਨੂੰ ਹੋਰ ਚੇਂਜ ਹੋਊ, ਫਿਰ ਮੈਂ ਉਹ ਰੱਖ ਦੂੰਗੀ। ਫਿਰ ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਕੰਮ ਕਰਨਾ ਆਪਾਂ ਨੂੰ ਸੌਖਾ ਹੋ ਜਾਂਦਾ, ਕੰਮ ਵੀ ਆਪਾਂ ਨੂੰ ਸਮਝ ਆਈ ਜਾਂਦਾ।
ਅਤੇ ਇੱਧਰ ਬਣ ਚੁੱਕੀ ਸੀ ਆਲੂ ਗੋਭੀ ਦੀ ਸਬਜ਼ੀ। ਜਿਵੇਂ ਮੈਂ ਫਰੀਜ਼ਰ 'ਚ ਰੱਖੀ ਹੋਈ ਸੀ ਗੋਭੀ, ਮੈਨੂੰ ਐਂ ਲੱਗਦਾ ਸੀ ਸ਼ਾਇਦ ਨਾ ਅੱਛੀ ਬਣੇ, ਪਰ ਸਬਜ਼ੀ ਬਹੁਤ ਅੱਛੀ ਬਣੀ, ਦੇਖਣ ਨੂੰ ਵੀ ਅੱਛੀ ਅਤੇ ਖਾਣ 'ਚ ਵੀ ਟੇਸਟੀ ਬਣੀ ਸੀ। ਅੱਛਾ ਬਣਿਆ ਸੀ ਟੇਸਟ। ਦਵਿੰਦਰ ਵੀ ਕਹਿੰਦੇ ਸੀ, ਕਹਿੰਦੇ ਗੋਭੀ ਬਹੁਤ ਸਵਾਦ ਬਣੀ, ਜਿਵੇਂ ਫਰਾਈਡ ਜਿਹੀ ਹੁੰਦੀ ਹੈ ਕਿ ਨਾ ਐਂ ਲੱਗ ਰਹੀ ਹੈ ਇਹ ਗੋਭੀ।
ਥੋੜ੍ਹਾ ਜਿਹਾ ਨਾ ਅਸੀਂ ਮਾਨਸਾ ਦਾ ਗੇੜਾ ਵੀ ਕੱਢਿਆ, ਦਵਿੰਦਰ ਜਾਂਦੀ ਸੀ। ਮੈਂ ਕਿਹਾ ਚੱਲ ਮੈਂ ਵੀ ਦੋ ਚਾਰ ਚੀਜ਼ਾਂ ਲਿਆਉਣੀਆਂ ਕਿਚਨ ਵਾਲੇ, ਮੈਂ ਲਿਖੀ ਬੈਠੀ ਸੀ। ਇੱਕ ਤਾਂ ਦਾਲ ਬਿਲਕੁਲ ਖਤਮ ਹੋਈ ਪਈ ਸੀ। ਮੂੰਗੀ ਦਾਲ ਸਾਡੇ ਜ਼ਿਆਦਾ ਲੱਗਦੀ ਹੈ, ਧੋਵੀਂ ਮਸਰੀ ਧੋਵੀਂ ਉਨੀ ਲੱਗਦੀ, ਮੂੰਗੀ ਜ਼ਿਆਦਾ ਲੱਗਦੀ, ਕਿਉਂਕਿ ਦਾਲ ਜਦੋਂ ਮੈਂ ਬਣਾਉਣੀ ਹੈ ਮੂੰਗੀ ਜ਼ਿਆਦਾ ਪਾਉਂਦੀ ਹੁੰਦੀ ਹਾਂ, ਮਸਰੀ ਬਹੁਤ ਘੱਟ ਪਾਉਂਦੀ ਹਾਂ। ਕਈ ਵਾਰ ਚੀਲੇ ਵਗੈਰਾ ਬਣ ਜਾਂਦੇ ਨੇ। ਪਕੌੜੇ ਹੋ ਗਏ ਸਬਜ਼ੀ ਵਾਲੇ। ਹੁਣ ਜਿਵੇਂ ਅੱਜ ਕੱਲ੍ਹ ਕੋਈ ਸਬਜ਼ੀ ਨੂੰ ਜੀਅ ਨਹੀਂ ਕਰਦਾ ਤਾਂ ਫਿਰ ਆਲੂ ਪਕੌੜੇ ਕਰ ਲਓ, ਹੈ ਨਾ। ਚਾਹ ਪੱਤੀ ਹੋ ਗਈ, ਇੱਕ ਸਾਡੇ ਕੋਲ ਘਰੇ ਪਈ, ਉਹ ਮਿਕਸ ਕਰਕੇ ਕਰ ਲੈਂਦੇ ਹਾਂ। ਇਹ ਚਾਹ ਪੱਤੀ ਬਹੁਤ ਸਟਰੋਂਗ ਹੈ। ਅਤੇ ਮਖਾਣੇ, ਟੋਇਲਟ ਪੇਪਰ ਰੋਲ ਹੋ ਗਈ, ਪਤੰਜਲੀ ਦਾ ਹੋ ਗਿਆ ਦਲੀਆ, ਕਾਜੂ ਟੁਕੜਾ, ਫਰਨੈਲ ਦੀਆਂ ਗੋਲੀਆਂ, ਨਿਰਮਾ ਸਰਫ ਹੋ ਗਏ। ਜਿਵੇਂ ਕੋਈ ਬਾਥਰੂਮ ਵਗੈਰਾ ਵਾਸ਼ ਕਰਨੇ ਨੇ, ਪੌਣੇ ਵਾਸ਼ ਕਰਨੇ ਨੇ ਜਾਂ ਹੈਲਪਰ ਨੇ ਪੋਚੇ ਧੋਣੇ ਨੇ, ਫਿਰ ਅਸੀਂ ਆਹ ਸਰਫ ਯੂਜ਼ ਕਰਦੇ ਹਾਂ। ਅਤੇ ਇੱਧਰ ਹੈਗਾ ਕੋਕੋ ਪਾਊਡਰ, ਦੋ ਡੱਬੇ ਹੈਗੇ ਕੋਕੋ ਪਾਊਡਰ ਦੀਆਂ। ਅਤੇ ਇਹ ਹੈਗਾ ਬੇਕਿੰਗ ਸੋਡਾ ਅਤੇ ਬੇਕਿੰਗ ਪਾਊਡਰ, ਕੇਕਸ ਯੂਜ਼ ਹੁੰਦਾ ਨਾ, ਮੇਰਾ ਖਤਮ ਹੋਇਆ ਪਿਆ ਸੀਗਾ। ਅਤੇ ਇਹ ਸਮਾਨ ਇੰਨਾ ਕੁ ਲਿਆਂਦਾ, ਫਰੂਟ ਲਿਆਂਦੇ, ਸਬਜ਼ੀ ਸੁਬਜ਼ੀ ਲਿਆਂਦੀ, ਇੰਨਾ ਕੁ ਗੇੜਾ ਮਾਨਸਾ ਦਾ ਲਾ ਕੇ ਆਏ ਹਾਂ, ਭੱਜੇ ਜਾਂਦੇ। ਅਤੇ ਹੁਣ ਮੈਨੂੰ ਸਮਾਨ ਨੂੰ ਥਾਂ ਸਿਰ ਰੱਖਦਾ ਜਿੱਥੇ ਰੱਖਣਾ ਪਿਆ। ਦਾਲ ਬਿਲਕੁਲ ਖਤਮ ਆ, ਡੱਬੇ 'ਚ ਪਾ ਦੇਣੀ ਆ, ਟਕਾ ਦਾ ਸਮਾਨ ਜਾਣੀ ਕਿ ਮੈਂ ਸਾਰਾ ਹੁਣ ਇਹ। ਟਾਈਮ ਹੋ ਗਿਆ ਸਾਢੇ ਅੱਠ ਦਾ ਅਤੇ ਕਿਚਨ ਦਾ ਕੰਮ ਹੋ ਗਿਆ ਡਨ। ਮੈਂ ਇੱਥੇ ਬੈਠੀ ਹਾਂ, ਰੈਸਟ ਕਰ ਰਹੀ ਸੀ, ਵਿਹੜੇ 'ਚ ਸੈਰ ਵੀ ਕਰ ਲਈ ਖਾਣਾ ਖਾ ਕੇ ਮੈਂ ਅਤੇ ਦਵਿੰਦਰ ਨੇ। ਅਤੇ ਉਸ ਤੋਂ ਬਾਅਦ ਥੱਕ ਗਈ, ਥੱਕ ਕੀ ਗਈ। ਹੁਣ ਮੇਰੀ ਨਾ ਥੋੜ੍ਹੀ ਦੋ ਚਾਰ ਦਿਨਾਂ ਤੋਂ ਇੱਕ ਪ੍ਰੋਬਲਮ ਚੱਲ ਰਹੀ ਹੈ। ਮੈਂ ਸੋਚ ਰਹੀ ਸੀ ਤੁਹਾਨੂੰ ਦੱਸਾਂ ਕਿ ਨਾ ਦੱਸਾਂ। ਕਈ ਵਾਰ ਇਹ ਹੁੰਦਾ ਦੱਸਣ ਨਾਲ ਕੋਈ ਹੱਲ ਹੋ ਜਾਂਦਾ। ਐਕਚੁਅਲੀ ਮੇਰੇ ਪੈਰ ਦੀ ਪ੍ਰੋਬਲਮ ਆ, ਮੈਨੂੰ ਦੋ ਤਿੰਨ ਸਾਲਾਂ ਤੋਂ ਇਹ ਪ੍ਰੋਬਲਮ ਆ। ਜਦੋਂ ਇਹ ਪ੍ਰੋਬਲਮ ਆ ਜਾਂਦੀ ਆ ਫਿਰ ਮੈਨੂੰ ਕਾਫੀ ਟਾਈਮ ਤੰਗ ਕਰਦੀ ਆ। ਨਾ ਆਵੇ ਤਾਂ ਨਾ ਆਵੇ, ਕੁਛ ਟਾਈਮ ਮੇਰਾ ਲੰਘ ਜੇ, ਬਸ ਇਹ ਮੇਰਾ ਪੈਰ ਦਾ ਹਾਲ ਆ। ਮੈਨੂੰ ਨਾ ਸਪੋਰਟਸ ਸ਼ੂਜ਼ ਪਾਉਣ ਦੀ ਆਦਤ ਹੈ ਵੀ ਮੈਂ ਸਪੋਰਟਸ ਸ਼ੂ ਪਾਉਂਦੀ ਹਾਂ ਹੁਣ ਕਾਫੀ ਟਾਈਮ ਤੋਂ। ਘਰੇ ਕੰਮ ਕਰਦੇ ਵੀ ਹੈ ਨਾ ਸ਼ੂ ਹੀ ਪਾਉਂਦੀ ਹਾਂ ਮੈਂ, ਗਰਮੀ 'ਚ ਵੀ ਸਵੇਰੇ ਸ਼ਾਮ ਮੈਂ ਕੰਮ ਕਰਦੀ ਸ਼ੂ ਪਾਉਂਦੀ ਹਾਂ, ਸਰਦੀ ਤਾਂ ਮੈਂ ਸਾਰਾ ਦਿਨ ਪਾਉਂਦੀ ਹਾਂ। ਅਤੇ ਮੈਨੂੰ ਸ਼ੂਜ਼ ਦੀ ਇੰਨੀ ਜ਼ਿਆਦਾ ਆਦਤ ਲੱਗ ਗਈ ਵੀ ਇੰਨਾ ਮੈਨੂੰ ਉਹਦਾ ਕੰਫਰਟ ਦਾ ਮੈਨੂੰ ਕੰਫਰਟ ਦੀ ਆਦਤ ਲੱਗ ਗਈ ਕਿ ਮੈਂ ਹੋਰ ਕੋਈ ਫੁੱਟਵੇਅਰ ਪਾ ਨਹੀਂ ਸਕਦੀ। ਜਿਵੇਂ ਪਿੱਛੇ ਅਸੀਂ ਵਿਆਹ ਗਏ ਸੀ ਤਾਂ ਵਿਆਹ 'ਚ ਮੈਂ ਦੂਜੇ ਸੋਲ ਵਾਲੇ ਆਪਣੇ ਹੀਲਸ ਪਾ ਲਈਆਂ ਸੀਗੀਆਂ, ਉਹਦਾ ਸੋਲ ਹਾਰਡ ਹੁੰਦਾ ਗਾ। ਅਤੇ ਬਸ ਉਦੋਂ ਤੋਂ ਮੈਨੂੰ ਪੈਰਾਂ 'ਤੇ ਇੰਨੀ ਅਲਰਜੀ ਹੋਈ ਹੈ ਨਾ, ਇੰਨੀ ਅਲਰਜੀ ਹੋ ਗਈ, ਮੈਂ ਕੋਈ ਵੀ ਅਨਕੰਫਰਟੇਬਲ ਸ਼ੂ ਪਾ ਨਹੀਂ ਸਕਦੀ ਹੈਗੀ। ਅਤੇ ਮੇਰੇ ਪੈਰਾਂ 'ਤੇ ਇੱਥੇ ਹੋ ਗਏ ਛਾਲੇ, ਇੱਕ ਪੈਰ 'ਤੇ ਪ੍ਰੋਬਲਮ ਆ, ਇੱਕ ਪੈਰ 'ਤੇ ਆ, ਆਹ ਨੀਚੇ ਛਾਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਆਹ ਛਾਲੇ, ਦੋ ਛਾਲੇ ਹੋ ਗਏ, ਠੀਕ ਹੋ ਗਏ, ਨਵੇਂ ਹੋ ਗਏ, ਠੀਕ ਹੋ ਗਏ, ਮੇਰਾ ਆਹ ਪ੍ਰੋਬਲਮ ਚੱਲ ਰਹੀ ਆ। ਉਸ ਤੋਂ ਬਿਨਾਂ ਆਹ ਚੀਚੀ ਵਾਲੀ ਉਂਗਲ ਦੇ ਵਿੱਚ
ਇੱਥੇ ਨਾ ਮਾਸ ਫਟਣਾ ਸ਼ੁਰੂ ਹੋ ਗਿਆ, ਜਿਵੇਂ ਆਪਣਾ ਕੋਈ ਮਾਸ ਗਲਣਾ ਸ਼ੁਰੂ ਹੋ ਜਾਂਦਾ। ਮੈਂ ਇਹਦੇ ਤੋਂ ਪਾਊਡਰ ਵੀ ਲਾਉਂਦੀ ਹੁੰਦੀ ਹਾਂ, ਡਾਕਟਰ ਨੇ ਪਾਊਡਰ ਦਿੱਤਾ ਹੋਇਆ ਵੀ ਇਹ ਨਾ ਮੋਇਸਚਰ ਨਹੀਂ ਵਿੱਚ ਬਣਨ ਦਿੰਦਾ, ਗਰਮੀ ਪਸੀਨਾ ਨਹੀਂ ਆਉਣ ਦਿੰਦਾ, ਮੋਇਸਚਰ ਐਬਜ਼ੋਰਬ ਕਰ ਲੈਂਦਾ ਆਹ ਵਾਲਾ। ਅਤੇ ਫਿਰ ਮੈਂ ਨਹਾ ਕੇ ਕਾਫੀ ਟਾਈਮ ਹੁਣ ਸ਼ੂ ਨਹੀਂ ਪਾਉਂਦੀ, ਚੱਪਲ ਪਾਉਂਦੀ ਹਾਂ। ਅਤੇ ਇੱਦਾਂ ਕੁਛ ਪਰਹੇਜ਼ ਵੀ ਰੱਖਦੀ ਹਾਂ ਸ਼ੂਜ਼ ਦਾ। ਹੁਣ ਵੀ ਮੈਂ ਸ਼ੂ ਕਾਫੀ ਟਾਈਮ ਦੇ ਉਤਾਰੇ ਹੋਏ ਨੇ। ਐਂ ਕਰਕੇ ਫਿਰ ਜਦੋਂ ਮੈਂ ਚੱਪਲ 'ਚ ਮੈਂ ਤੁਰਦੀ ਹਾਂ, ਕੰਮ ਕਰਦੀ ਹਾਂ, ਮੈਂ ਥੱਕ ਜਾਂਦੀ, ਮੇਰੀ ਲੱਤਾਂ ਬਹੁਤ ਦੁਖਦੀਆਂ ਨੇ, ਫਿਰ ਮੈਨੂੰ ਚੱਪਲ 'ਚ ਕੰਮ ਕਰਨਾ ਬਹੁਤ ਔਖਾ ਲੱਗਦਾ। ਮੇਰੀ ਆਹ ਪ੍ਰੋਬਲਮ ਆ, ਜੇ ਕਿਸੇ ਨੂੰ ਕੁਛ ਪਤਾ ਹੋਵੇ ਤਾਂ ਮੈਨੂੰ ਦੱਸ ਦਿਓ। ਇੱਕ ਪੈਰ 'ਤੇ ਆ, ਦੂਜੇ 'ਤੇ ਹੈ ਨਹੀਂ। ਇਹ ਹੁਣ ਮਹੀਨਾ ਹੋ ਗਿਆ ਪ੍ਰੋਬਲਮ ਚੱਲਦੀ ਨੂੰ, ਜਦੋਂ ਤੋਂ ਮੈਂ ਵਿਆਹ 'ਤੇ ਦੂਜੇ ਹੀਲਸ ਪਾਈ ਨੇ, ਬਸ ਉਹ ਤੋਂ ਬਾਅਦ ਇਹ ਸ਼ੁਰੂ ਹੋ ਗਈ, ਛਾਲੇ ਨਿਕਲਣੇ ਸ਼ੁਰੂ ਹੋ ਗਏ। ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦੇ ਤੁਸੀਂ ਪਾਣੀ 'ਚ ਬਾਹਲਾ ਟਾਈਮ ਰਹਿੰਦੇ ਹੋਵੋਗੇ। ਮੈਂ ਕਿਹਾ ਨਹੀਂ, ਬਿਲਕੁਲ ਮੇਰੇ ਪੈਰਾਂ ਨੂੰ ਨਹਾਉਣ ਤੋਂ ਬਿਨਾਂ ਪਾਣੀ ਲੱਗਦਾ ਹੀ ਨਹੀਂ ਹੈਗਾ। ਤੁਸੀਂ ਗਿੱਲੇ ਪੈਰ ਬੂਟ ਜਰਾਬਾਂ ਪਾਉਂਦੇ ਹੋਵੋਗੇ? ਮੈਂ ਕਿਹਾ ਨਹੀਂ, ਬਿਲਕੁਲ ਵੀ ਨਹੀਂ ਹੈਗਾ ਗਿੱਲੇ ਪੈਰ ਹੈ ਨਾ। ਮੈਂ ਬਿਲਕੁਲ ਉਂਗਲਾਂ ਦੇ ਜਿਹੜੀ ਪਿੱਛ ਆਹ ਵਾਲੀ ਉਂਗਲਾਂ ਦੇ ਵਿੱਚੋਂ ਵੀ ਮੈਂ ਅੱਛੀ ਤਰ੍ਹਾਂ ਕੱਪੜੇ ਨਾਲ ਵਾਈਪ ਕਰਕੇ ਉਹ ਪਾਊਡਰ ਛਿੜਕ ਕੇ ਮੈਂ ਫੇਰ ਸੌਕਸ ਪਾਉਂਦੀ ਹੁੰਦੀ ਹਾਂ। ਉਹ ਵੀ ਨਹਾਉਣ ਸਾਰ ਵੀ ਨਹੀਂ ਪਾਉਂਦੀ, ਪੈਰਾਂ ਨੂੰ ਹਵਾ ਲਵਾ ਕੇ ਜਦੋਂ ਪੂਰੇ ਡਰਾਈ ਹੋ ਜਾਂਦੇ ਨੇ ਫੇਰ ਪਾਉਂਦੀ ਹਾਂ। ਵੀ ਇਹੋ ਜਿਹੀ ਕੋਈ ਗੱਲ ਨਹੀਂ ਵੀ ਕੋਈ ਮੈਂ ਕੇਅਰਲੈਸ ਹੋਵਾਂ ਪੈਰਾਂ ਪ੍ਰਤੀ, ਵੀ ਮੈਂ ਸਫਾਈ ਨਾ ਰੱਖਦੀ ਹੋਵਾਂ, ਉਹ ਕੋਈ ਗੱਲ ਨਹੀਂ ਹੈਗੀ, ਹੈ ਨਾ। ਸਰਫ ਸਾਬਣ ਵਾਲਾ ਪਾਣੀ ਨਹੀਂ ਲੱਗਦਾ। ਡਾਕਟਰ ਨੂੰ ਵੀ ਸਮਝ ਨਹੀਂ ਆਈ, ਕਹਿੰਦੇ ਨਹੀਂ ਮੈਨੂੰ ਨਹੀਂ ਕੁਛ ਵੀ ਪਤਾ ਲੱਗ ਰਿਹਾ। ਫਿਰ ਡਾਕਟਰ ਨੇ ਮੈਨੂੰ ਪਾਊਡਰ ਦਿੱਤਾ ਸੀ। ਕਿ ਲਾਸਟ ਈਅਰ ਅਸੀਂ ਪਤਾ ਨਹੀਂ ਉਦੋਂ ਲਾਸਟ ਈਅਰ ਸਕਿਨ ਵਾਲੇ ਨੂੰ ਦਿਖਾਇਆ ਸੀ, ਉਹਨੇ ਮੈਨੂੰ ਥੱਪਾ ਦਵਾਈਆਂ ਦੇ ਤਾ, ਕੋਈ ਫਰਕ ਨਹੀਂ ਪਿਆ। ਹੁਣ ਦਵਿੰਦਰ ਕਿੱਦੇ ਦੇ ਕਹਿ ਰਹੇ ਸੀ ਦਵਾਈ ਲੈ ਲੈ, ਦਵਾਈ ਲੈ ਲੈ। ਮੈਂ ਕਿਹਾ ਨਹੀਂ, ਮੈਂ ਕੋਈ ਦਵਾਈ ਨਹੀਂ ਲੈਣੀ, ਬਸ ਆਹ ਪਾਊਡਰ ਛਿੜਕ ਲੈਂਦੀ ਹਾਂ, ਇਹਦਾ ਕੋਈ ਹੱਲ ਨਹੀਂ। ਮੈਂ ਤਾਂ ਹੀ ਸਮਝ ਲਿਆ ਹੁਣ ਮੈਨੂੰ ਹੋਰ ਕੋਈ ਫੁੱਟਵੇਅਰ ਸੂਟ ਨਹੀਂ ਕਰਦੇ। ਮੇਰੇ ਆਹ ਪ੍ਰੋਬਲਮ ਹੋਣੀ ਅਤੇ ਖਾਰਸ਼ ਇੰਨੀ ਹੁੰਦੀ ਆ, ਇੰਨੀ ਖਾਰਸ਼ ਹੁੰਦੀ ਆ ਨਾ, ਜਿਵੇਂ ਇੱਕ ਵਾਰ ਖਾਰਸ਼ ਕਰ ਲਾਂ ਮੇਰਾ ਜੀ ਕਰੂ ਮੈਂ ਪੱਟਦਾ ਪੈਰ, ਬਸ ਇੰਨੀ ਖਾਰਸ਼ ਹੁੰਦੀ ਆ। ਹੈ ਇੱਕ ਪੈਰ 'ਤੇ ਦੂਜਾ ਪੈਰ ਜਮਾਂ ਸਹੀ ਆ। ਸ਼ੂਜ਼ 'ਚ ਪੈਰ ਮੱਚਣ ਲੱਗ ਜਾਂਦੇ ਨੇ, ਮੈਂ ਨਾਲ ਦੀ ਨਾਲ ਸੌਕਸ ਲਾ ਦਿੰਦੀ ਥੋੜ੍ਹੇ ਟਾਈਮ ਬਾਅਦ। ਜੇ ਕੰਮ ਕਰਨਾ ਮੈਂ ਥੋੜ੍ਹਾ ਜਿਹਾ ਸ਼ੂ ਫੇਰ ਪਾ ਲੈਂਦੀ ਹਾਂ, ਚੱਪਲ ਪਾ ਲਈ ਕਦੇ ਸ਼ੂ ਪਾ ਲਏ, ਬਸ ਮੇਰਾ ਐਂ ਚੱਲ ਰਿਹਾ। ਚਲੋ ਜੀ, ਇਹ ਸੀ ਮੇਰੀ ਪ੍ਰੋਬਲਮ, ਤੁਹਾਨੂੰ ਦੱਸਦਾ। ਮੈਂ ਕਿ ਜੇ ਕਿਸੇ ਨੂੰ ਕੋਈ ਹੱਲ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ, ਕਈ ਵਾਰ ਕਿਸੇ ਹੋਰ ਦੇ ਵੀ ਹੁੰਦੀ ਆ ਨਾ। ਪੈਰ ਬਹੁਤ ਸੋਹਲ ਹੋ ਗਏ ਮੇਰੇ, ਬਹੁਤ ਡੈਲੀਕੇਟ ਹੋ ਗਏ, ਸਪੋਰਟ ਸ਼ੂ ਤੋਂ ਬਿਨਾਂ ਹੋਰ ਕੋਈ ਸ਼ੂ ਸੂਟ ਨਹੀਂ ਕਰਦਾ ਹੈ ਮੈਨੂੰ। ਅਤੇ ਇੱਧਰ ਪਈਆਂ ਨੇ ਜੈਕਟਸ, ਇਹ ਮੈਂ ਹੁਣ ਮਸ਼ੀਨ 'ਚ ਪਾ ਕੇ ਆਉਂਦੀ ਹਾਂ, ਟਾਈਮਰ ਨਹੀਂ ਲਗਾਉਂਦੀ, ਸਵੇਰੇ ਔਨ ਕਰ ਦੂੰਗੀ ਈਜ਼ੀ ਪਾ ਕੇ, ਬਸ ਸਿਰਫ ਲੋਡ ਕਰਿ ਆਉਂਦੀ ਹਾਂ ਤਾਂ ਕਿ ਸਵੇਰ ਦੇ ਮੇਰੇ ਪੰਜ ਮਿੰਟ ਬਚ ਜਾਣ, ਮੈਂ ਜਾਵਾਂ ਮਸ਼ੀਨ 'ਚ ਲਿਕੁਇਡ ਪਾਵਾਂ ਅਤੇ ਔਨ ਕਰਾਂ, ਇੰਨਾ ਕੁ ਕੰਮ ਆ। ਸੋ ਹੁਣ ਕਰਦੇ ਵੀਡੀਓ the and. ਇਹ ਸੀ ਮੇਰਾ ਅੱਜ ਵਾਲੀ ਵੀਡੀਓ, ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।